ਮੈਂ ਅੱਜ ਤੋਂ ਕੋਈ ਲਗਭਗ 30 ਸਾਲ ਪਹਿਲਾਂ ਜਿਹੜਾ ਉਹ ਪਾਪੂਲਰ ਦੀ ਖੇਤੀ ਸ਼ੁਰੂ ਕੀਤੀ ਸੀ। ਲਗਭਗ ਆ ਜਿਹੜਾ ਮੇਰੇ 5 ਸਾਲ ਦੇ ਬੂਟੇ, ਇਹ ਮੇਰੀ ਛੇਵੀਂ ਫਸਲ ਆ, ਯਾਨੀ ਕਿ ਮੈਂ ਪੰਜ ਵਾਰ ਬੂਟੇ ਕਟਾ ਚੁੱਕਾ ਔਰ ਛੇਵੀਂ ਵਾਰ ਜਿਹੜੇ ਬੂਟੇ ਹੁਣ ਸਤੰਬਰ ਦੇ ਵਿੱਚ ਜਿਹੜੇ ਆ ਬੂਟੇ ਮੈਂ ਕਟਾਉਣ ਜਾ ਰਿਹਾ। ਔਰ ਮੈਨੂੰ ਅਜੇ ਤੱਕ ਜਿਹੜਾ ਕਦੀ ਵੀ ਮੈਨੂੰ ਇਹ ਨਹੀਂ ਮਹਿਸੂਸ ਹੋਇਆ ਕਿ ਮੈਨੂੰ ਕਣਕ ਝੋਨੇ ਨਾਲੋਂ ਜਾਂ ਬਾਕੀ ਫਸਲਾਂ, ਗੰਨਾ ਚਾਹੇ ਸਬਜ਼ੀਆਂ ਨਾਲੋਂ ਮੈਨੂੰ ਕੋਈ ਇਹਦੇ ਤੋਂ ਕੋਈ ਘਾਟਾ ਪਿਆ ਹੋਵੇ। ਬਹੁਤ ਹੀ ਸਗੋਂ ਵਾਧਾ, ਯਾਨੀ ਕਿ ਕਣਕ ਝੋਨੇ ਨਾਲੋਂ ਦੁੱਗਣਾ ਤਿੱਗਣਾ ਜਿਹੜਾ ਹੈ ਇਹਦੇ ਵਿੱਚੋਂ ਮੈਨੂੰ ਮੁਨਾਫਾ ਜਿਹੜਾ ਉਹ ਮਿਲਦਾ। ਜਦੋਂ ਰੁੱਖ ਜਿਹੜੇ ਮੇਰੇ ਭਰਪੂਰ ਹੋਏ ਹੁੰਦੇ ਆ ਤੇ ਉਦੋਂ ਵੇਖ ਕੇ ਮੇਰਾ ਮਨ ਨੂੰ ਜਿਹੜਾ ਬੜੀ ਖੁਸ਼ੀ ਹੁੰਦੀ ਆ ਔਰ ਮੈਂ ਲਾਗੇ ਚਾਗੇ ਕਿਸਾਨਾਂ ਨਾਲ ਵੀ ਜਿਹੜੀਆਂ ਇਹ ਗੱਲਬਾਤ ਕਰਦਾ ਰਹਿੰਦਾ ਵੀ ਇਹ ਵਧੀਆ ਖੇਤੀ ਆ, ਔਰ ਮੇਰੇ ਕੋਲ ਕਈ ਕਿਸਾਨਾਂ ਨੇ ਇਹਦੇ ਬਾਰੇ ਜਿਹੜੇ ਕਾਫੀ ਤਜਰਬੇ ਵੀ ਹਾਸਲ ਕੀਤੇ। ਬੂਟਾ ਜਿਹੜਾ ਇਹ ਲਾਉਣ ਤੋਂ ਬਾਅਦ ਆ 5 ਸਾਲ ਦੇ ਵਿੱਚ ਜਿਹੜਾ ਇਹ ਤਿਆਰ ਹੋ ਜਾਂਦਾ ਔਰ ਇਹਦੀ ਜਿਹੜੀ ਆ ਆਪਣੀ ਲੱਕੜ ਮਾਰਕੀਟ ਦੇ ਵਿੱਚ ਵਿਕਦੀ ਆ ਔਰ ਜਿਸ ਦੀ ਜਿਹੜੀ ਆ ਉਹ ਪਲਾਈ ਬਣਦੀ ਆ। ਹੁਣ ਪਲਾਈ ਜਿਹੜੀ ਆ ਉਹ ਬਹੁਤ ਜ਼ਿਆਦਾ ਜਿਹੜਾ ਉਹ ਮੋਟੀ ਤਿਆਰ ਕਰਨ ਡੈ ਪਈਆਂ ਨੇ ਫੈਕਟਰੀਆਂ। ਇੱਕ ਸਰਕਾਰੀ ਫੈਕਟਰੀ ਜਿਹੜੀ ਹੁਸ਼ਿਆਰਪੁਰ ਦੇ ਵਿੱਚ ਲੱਗਦੀ ਆ, ਲੱਗ ਗਈ ਆ, ਜਿਹਨੇ 2 ਇੰਚ ਮੋਟੀ ਪਲਾਈ ਜਿਹੜੀ ਤਿਆਰ ਕੀਤੀ ਆ। ਔਰ ਉਹ ਅੱਗੇ ਤੁਸੀਂ ਦਰਵਾਜ਼ੇ ਜਿਹੜੇ ਆ ਉਹ ਪਲਾਈ ਦੇ ਵੇਖ ਰਹੇ ਜੇ, ਔਰ ਹੁਣ ਜਿਹੜਾ ਉਹ ਸਿੱਧੀਆਂ ਚਗਾਠਾਂ ਜਿਹੜੀਆਂ ਉਹ ਲਗਭਗ ਜਿਹੜੀਆਂ ਪਲਾਈ ਬੋਰਡ ਦੀਆਂ ਲੱਗਣ ਡੈ ਪਈਆਂ ਨੇ। ਔਰ ਪਲਾਈ ਨੂੰ ਕੈਮੀਕਲ ਦੇ ਕੇ ਇੰਨਾ ਜ਼ਿਆਦਾ ਹਾਰਡ ਕਰਤਾ ਕਿ ਉਹਦੇ ਵਿੱਚੋਂ ਜਦੋਂ ਉਹਨੂੰ ਆਰੀਆਂ ਕੱਟਦੀਆਂ ਨੇ, ਉਹਦੇ ਵਿੱਚੋਂ ਚੰਗਿਆੜੇ ਨਿਕਲਦੇ, ਜਿਸ ਤਰ੍ਹਾਂ ਕਿ ਟਾਹਲੀ ਕੱਟਣ ਲੱਗਿਆਂ ਨਿਕਲਦੇ ਸੀ। ਇਸ ਕਰਕੇ ਇਹਦੀ ਖਪਤ ਜਿਹੜੀ ਆ ਪਲਾਈ ਬੋਰਡ ਦੇ ਵਿੱਚ ਤਕਰੀਬਨ ਬਹੁਤ ਜ਼ਿਆਦਾ ਹੋ ਰਹੀ ਆ, ਜਿਹਦੇ ਕਰਕੇ ਇਹਦਾ ਆਉਣ ਵਾਲੇ ਜਿਹੜਾ ਭਵਿੱਖ ਵੀ ਹੈ ਜਿਹੜਾ ਵਧੀਆ ਰਹੂਗਾ। ਇਸ ਵੇਲੇ ਜੇ ਕਿ ਤੁਸੀਂ ਹਰ ਬੰਦਾ ਜਿਹੜਾ ਇਹ ਆਪਾਂ ਇੱਕ ਬੂਟੇ ਨੂੰ ਜਿਹੜੀ ਜਗ੍ਹਾ ਆ ਲਗਭਗ 175 ਫੁੱਟ ਤੋਂ ਲੈ ਕੇ 190 ਫੁੱਟ ਤੱਕ ਦੇਣੀ ਆ, ਔਰ ਉਹਦੇ ਵਿੱਚ ਜਿਹੜਾ ਉਹ ਆਪਾਂ ਜਿਹੜਾ ਉਹ ਉਹਦੀ ਜਿਹੜੀ ਆ ਕਿਸੇ ਬੰਨਿਓ ਵੀ ਜਿਹੜੀ ਦੂਰੀ ਲਾਈਨ ਤੋਂ ਲਾਈਨ 'ਚ ਬੂਟੇ ਤੋਂ ਬੂਟਾ ਫਾਸਲਾ ਜਿਹੜਾ ਉਹ ਵਧਾ ਘਟਾ ਸਕਦੇ ਆ।
ਇਹਦੇ ਵਿੱਚ ਹੋਰ ਫਸਲਾਂ ਦੀ ਬਿਜਾਈ ਵੀ ਹੋ ਜਾਂਦੀ ਹੈ?
ਇਹਦੇ ਵਿੱਚ ਜਿਹੜੀ ਆ ਪਹਿਲੇ 2 ਸਾਲ ਜਿਹੜੀਆਂ ਸਵਾਏ ਝੋਨੇ ਤੋਂ ਸਾਰੀਆਂ ਫਸਲਾਂ ਜਿਹੜੀਆਂ ਉਹ ਹੋ ਸਕਦੀਆਂ। ਸਭ ਤੋਂ ਵਧੀਆ ਇਹਦੇ ਵਿੱਚ 2 ਸਾਲ ਜਿਹੜਾ ਉਹ ਗੰਨਾ ਰਹਿੰਦਾ, ਤੇ ਜੇ ਚਲੋ ਕੁਛ ਕਿਸਾਨ ਘੱਟ ਕਿਸਾਨ ਲਾਉਂਦੇ ਗੰਨਾ, ਉਹਦੇ ਬਦਲੇ ਵਜੋਂ ਆਪਾਂ ਕਣਕ ਵੀ ਜਿਹੜੀ ਪੂਰੀ ਭਰਪੂਰ ਲੈ ਸਕਦੇ ਹਾਂ, ਚਾਰੇ ਲੈ ਸਕਦੇ ਹਾਂ। ਸਰ੍ਹੋਂ ਦੀ ਫਸਲ ਜਿਹੜੀ ਆ ਵਿੱਚ ਹਾਇਓਲਾ ਸਰ੍ਹੋਂ ਜਿਹੜੀ ਬੜੀ ਵਧੀਆ ਆਮਦਨ ਦਿੰਦੀ ਆ। ਇਹਦੇ ਲਗਭਗ ਜਿਹੜੇ ਆ ਅਗਲੇ 3 ਸਾਲ ਆ ਉਹਦੇ ਵਿੱਚ ਤੁਹਾਡੀ ਹਾੜੀ ਦੀ ਫਸਲ ਜਿਹੜੀ ਖਾਸ ਕਰਕੇ ਜਿਹਦੇ ਵਿੱਚ ਕਣਕ ਤੇ ਸਰ੍ਹੋਂ ਤੇ ਮੱਕੀ ਆਉਣੀ ਆ, ਉਹਨੂੰ ਕੋਈ ਫਰਕ ਨਹੀਂ ਪੈਣਾ। ਇਸ ਕਰਕੇ ਵੱਧ ਬੂਟੇ ਲਾਉਣ ਦਾ ਨੁਕਸਾਨ ਆ। 250 ਬੂਟੇ ਹਮੇਸ਼ਾ ਖੇਤ ਦੇ ਵਿੱਚ ਲਾਓ, ਘੱਟ ਬੂਟੇ ਲਾਉਣ ਦਾ ਫਾਇਦਾ ਹੋਊ, ਵੱਧ ਬੂਟੇ ਲਾਉਣ ਦਾ ਬਹੁਤ ਜ਼ਿਆਦਾ ਨੁਕਸਾਨ ਹੋਊ। ਮੇਰੀ ਇਹ ਕਿਸਾਨ ਵੀਰਾਂ ਨੂੰ ਇੱਥੇ ਬੇਨਤੀ ਵੀ, ਤੁਹਾਡਾ ਬੂਟਾ ਭਾਵੇਂ 1 ਸਾਲ ਦਾ, ਭਾਵੇਂ ਬੂਟਾ ਤੁਹਾਡਾ 5 ਸਾਲ ਦਾ, ਜਦੋਂ ਪੂਰੀ ਗਰਮੀ ਮਈ ਦੇ ਵਿੱਚ ਪੈਂਦੀ ਹੋਈ ਤੇ 1 ਮਹੀਨਾ ਪਾਣੀ ਇਹਨੂੰ ਨਾ ਨਾ ਆਇਆ, ਬੂਟੇ ਦਾ ਨੁਕਸਾਨ ਬਹੁਤ ਜ਼ਿਆਦਾ ਹੋਇਆ, ਬੂਟਾ ਸੁੱਕ ਵੀ ਸਕਦਾ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਜਲਾਲੀ ਤੇ ਤੁਸੀਂ ਜੁੜੇ ਹੋ scroll Punjab ਨਾਲ। Punjab ਦੇ ਵਿੱਚ ਹਾੜੀ ਸਾਉਣੀ ਦੀਆਂ ਫਸਲਾਂ ਬਾਰੇ ਅਸੀਂ ਸਾਰੇ ਜਾਣਦੇ ਹਾਂ। Punjab ਨੇ ਬਹੁਤ ਸਾਰੀਆਂ ਫਸਲਾਂ ਪੈਦਾਵਾਰ ਕੀਤੀਆਂ ਨੇ, ਪਰ ਅੱਜ ਅੰਮ੍ਰਿਤਸਰ ਦੇ ਕਿਸਾਨ ਨਾਲ ਮਿਲਾਉਣ ਜਾ ਰਹੇ ਹਾਂ ਜਿਸ ਨੇ ਪਪੂਲਰ ਦੀ ਖੇਤੀ ਜਿਹੜੀ ਹੈ ਬੀਜੀ ਹੈ ਅਤੇ ਵੱਡਾ ਲਾਹਾ ਹੋ ਰਿਹਾ ਹੈ। ਤਾਂ ਕਿਸਾਨ ਭਰਾਵਾਂ ਲਈ ਵੀ ਬਹੁਤ ਲਾਹੇਵੰਦ ਹੈ ਨਿਊਜ਼ ਆ ਸਾਡੀ। ਤਾਂ ਸਰਦਾਰ ਬਲਦੇਵ ਸਿੰਘ ਜੀ ਜਿਹੜੇ ਕਿ ਬਿਜਲੀ ਵਿਭਾਗ ਤੋਂ ਰਿਟਾਇਰਡ ਨੇ, ਉਹ ਸਾਡੇ ਨਾਲ ਮੌਜੂਦ ਨੇ ਅਤੇ ਪਪੂਲਰ ਜਿਹੜੇ ਨੇ ਉਹਨਾਂ ਨੇ ਬੀਜੇ ਹੋਏ ਨੇ। ਤਾਂ ਬਲਦੇਵ ਜੀ, ਪਹਿਲਾਂ ਬਹੁਤ ਬਹੁਤ ਸਵਾਗਤ ਹੈ ਜੀ।
ਧੰਨਵਾਦ ਜੀ।
ਤਾਂ ਸਰਦਾਰ ਸਾਹਿਬ, ਮੈਨੂੰ ਇਹ ਦੱਸੋ, ਪਾਪੂਲਰ ਦੀ ਖੇਤੀ ਬੀਜਣ ਦਾ ਵਿਚਾਰ ਮਨ ਦੇ ਵਿੱਚ ਕਿਵੇਂ ਆਇਆ?
ਇਹ ਮੈਂ ਤਕਰੀਬਨ ਛੋਟੇ ਹੋਣ ਤੋਂ, ਜਦੋਂ ਤੋਂ ਹੋਸ਼ ਸੰਭਲੀ, ਮੈਂ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਦੇ ਨਾਲ ਉੱਥੋਂ ਦਾ ਨੌਜਵਾਨ ਕਿਸਾਨ ਸੰਸਥਾ ਦਾ ਜਿਹੜਾ ਮੈਂਬਰ ਆ ਔਰ ਮੇਲਿਆਂ ਦੇ ਵਿੱਚ ਆਮ ਹੀ ਆਉਣਾ ਜਾਣਾ ਜਿਹੜਾ ਕਿਸਾਨ ਮੇਲਿਆਂ ਦੇ ਵਿੱਚ ਮੇਰਾ ਜਿਹੜਾ ਉਹ ਰਹਿੰਦਾ ਸੀ, ਅਤੇ ਉੱਥੋਂ ਹੀ ਮੈਂ ਜਿਹੜੀ ਇਹ ਸਾਰੀ ਜਾਣਕਾਰੀ ਲੈ ਕੇ ਅਤੇ ਇਸ ਰੁੱਖ ਦੀ ਜਿਹੜਾ ਮਤਲਬ ਬਹੁਤ ਤੇਜ਼ੀ ਨਾਲ ਵਾਧਾ ਵੇਖ ਕੇ ਅਤੇ ਉਹ ਮੈਂ ਜਿਹੜਾ ਮੇਰੇ ਮਨ ਦੇ ਵਿੱਚ ਜ਼ਿਹਨ ਆਇਆ ਕਿ ਕਿਉਂ ਨਾ ਇਸ ਦੀ ਖੇਤੀ ਕੀਤੀ ਜਾਵੇ। ਮੈਂ ਅੱਜ ਤੋਂ ਕੋਈ ਲਗਭਗ 30 ਸਾਲ ਪਹਿਲਾਂ ਜਿਹੜਾ ਉਹ ਪਾਪੂਲਰ ਦੀ ਖੇਤੀ ਸ਼ੁਰੂ ਕੀਤੀ ਸੀ। ਲਗਭਗ ਆਹ ਜਿਹੜਾ ਮੇਰੇ 5 ਸਾਲ ਦੇ ਬੂਟੇ, ਇਹ ਮੇਰੀ ਛੇਵੀਂ ਫਸਲ ਆ, ਯਾਨੀ ਕਿ ਮੈਂ 5 ਵਾਰ ਬੂਟੇ ਕਟਾ ਚੁੱਕਾ ਔਰ ਛੇਵੀਂ ਵਾਰ ਜਿਹੜੇ ਬੂਟੇ ਹੁਣ ਸਤੰਬਰ ਦੇ ਵਿੱਚ ਜਿਹੜੇ ਇਹ ਬੂਟੇ ਮੈਂ ਕਟਾਉਣ ਜਾ ਰਿਹਾ। ਔਰ ਮੈਨੂੰ ਅਜੇ ਤੱਕ ਜਿਹੜਾ ਕਦੀ ਵੀ ਮੈਨੂੰ ਇਹ ਨਹੀਂ ਮਹਿਸੂਸ ਹੋਇਆ ਕਿ ਮੈਨੂੰ ਕਣਕ ਝੋਨੇ ਨਾਲੋਂ ਜਾਂ ਬਾਕੀ ਫਸਲਾਂ, ਗੰਨਾ ਚਾਹੇ ਸਬਜ਼ੀਆਂ ਨਾਲੋਂ ਮੈਨੂੰ ਕੋਈ ਇਹਦੇ 'ਚੋਂ ਕੋਈ ਘਾਟਾ ਪਿਆ ਹੋਵੇ। ਬਹੁਤ ਹੀ ਸਗੋਂ ਵਾਧਾ, ਯਾਨੀ ਕਿ ਕਣਕ ਝੋਨੇ ਨਾਲੋਂ ਦੁੱਗਣਾ ਤਿੱਗਣਾ ਜਿਹੜਾ ਹੈ ਇਹਦੇ ਵਿੱਚੋਂ ਮੈਨੂੰ ਮੁਨਾਫਾ ਜਿਹੜਾ ਉਹ ਮਿਲਦਾ। ਔਰ ਨਾਲ ਦੀ ਨਾਲ ਮੈਨੂੰ ਜਦੋਂ ਬੜੀ ਖੁਸ਼ੀ ਹੁੰਦੀ ਜਦੋਂ ਮੈਂ ਇੱਥੇ ਆ ਕੇ ਗੇੜਾ ਮਾਰਦਾ ਔਰ ਇੱਥੇ ਮਤਲਬ ਜਦੋਂ ਰੁੱਖ ਜਿਹੜੇ ਮੇਰੇ ਭਰਪੂਰ ਹੋਏ ਹੁੰਦੇ ਆ ਅਤੇ ਉਦੋਂ ਵੇਖ ਕੇ ਮੇਰਾ ਮਨ ਨੂੰ ਜਿਹੜਾ ਬੜੀ ਖੁਸ਼ੀ ਹੁੰਦੀ ਆ। ਔਰ ਮੈਂ ਲਾਗੇ ਚਾਗੇ ਕਿਸਾਨਾਂ ਨਾਲ ਵੀ ਜਿਹੜੀਆਂ ਇਹ ਗੱਲਬਾਤ ਕਰਦਾ ਰਹਿੰਦਾ ਵੀ ਇਹ ਵਧੀਆ ਖੇਤੀ, ਔਰ ਮੇਰੇ ਕੋਲ ਕਈ ਕਿਸਾਨਾਂ ਨੇ ਇਹਦੇ ਬਾਰੇ ਜਿਹੜੇ ਕਾਫੀ ਤਜਰਬੇ ਵੀ ਹਾਸਲ ਕੀਤੇ।
ਸਰਦਾਰ ਸਾਹਿਬ, ਹਾੜੀ ਸਾਉਣੀ ਦੇ ਬਾਰੇ ਅਸੀਂ ਸਾਰੇ ਜਾਣਦੇ ਹਾਂ ਕਿ ਉਹ ਹਾੜੀ ਸਾਉਣੀ ਦੇ ਵਿੱਚ ਦੋ ਫਸਲਾਂ ਹੋ ਜਾਂਦੀਆਂ ਨੇ ਤੇ ਕਿਸਾਨਾਂ ਨੂੰ ਫਾਇਦਾ ਵੀ ਹੁੰਦਾ ਹੈ 6 ਮਹੀਨਿਆਂ ਬਾਅਦ ਹੀ। ਇਹ ਕਿੰਨੇ ਚਿਰ ਦੀ ਫਸਲ ਤਿਆਰ ਹੋ ਜਾਂਦੀ?
ਇਹ ਬੂਟਾ ਜਿਹੜਾ ਇਹ ਲਾਉਣ ਤੋਂ ਬਾਅਦ ਆ 5 ਸਾਲ ਦੇ ਵਿੱਚ ਜਿਹੜਾ ਇਹ ਤਿਆਰ ਹੋ ਜਾਂਦਾ ਔਰ ਇਹਦੀ ਜਿਹੜੀ ਆ ਆਪਣੀ ਲੱਕੜ ਮਾਰਕੀਟ ਦੇ ਵਿੱਚ ਵਿਕਦੀ ਆ ਔਰ ਜਿਸ ਦੀ ਜਿਹੜੀ ਆ ਉਹ ਪਲਾਈ ਬਣਦੀ ਆ। ਹੁਣ ਪਲਾਈ ਜਿਹੜੀ ਆ ਉਹ ਬਹੁਤ ਜ਼ਿਆਦਾ ਜਿਹੜਾ ਉਹ ਮੋਟੀ ਤਿਆਰ ਕਰਨ ਡੈ ਪਈਆਂ ਨੇ ਫੈਕਟਰੀਆਂ। ਇੱਕ ਸਰਕਾਰੀ ਫੈਕਟਰੀ ਜਿਹੜੀ ਹੁਸ਼ਿਆਰਪੁਰ ਦੇ ਵਿੱਚ ਲੱਗਦੀ ਆ, ਲੱਗ ਗਈ ਆ, ਜਿਹਨੇ 2 ਇੰਚ ਮੋਟੀ ਪਲਾਈ ਜਿਹੜੀ ਤਿਆਰ ਕੀਤੀ ਆ। ਔਰ ਉਹ ਅੱਗੇ ਤੁਸੀਂ ਦਰਵਾਜ਼ੇ ਜਿਹੜੇ ਆ ਉਹ ਪਲਾਈ ਦੇ ਵੇਖ ਰਹੇ ਜੇ, ਔਰ ਹੁਣ ਜਿਹੜਾ ਉਹ ਸਿੱਧੀਆਂ ਚਗਾਠਾਂ ਜਿਹੜੀਆਂ ਉਹ ਲਗਭਗ ਜਿਹੜੀਆਂ ਪਲਾਈ ਬੋਰਡ ਦੀਆਂ ਲੱਗਣ ਡੈ ਪਈਆਂ ਨੇ। ਔਰ ਪਲਾਈ ਨੂੰ ਕੈਮੀਕਲ ਦੇ ਕੇ ਇੰਨਾ ਜ਼ਿਆਦਾ ਹਾਰਡ ਕਰਤਾ ਕਿ ਉਹਦੇ ਵਿੱਚੋਂ ਜਦੋਂ ਉਹਨੂੰ ਆਰੀਆਂ ਕੱਟਦੀਆਂ ਨੇ, ਉਹਦੇ ਵਿੱਚੋਂ ਚੰਗਿਆੜੇ ਨਿਕਲਦੇ, ਜਿਸ ਤਰ੍ਹਾਂ ਕਿ ਟਾਹਲੀ ਕੱਟਣ ਲੱਗਿਆਂ ਨਿਕਲਦੇ ਸੀ। ਇਸ ਕਰਕੇ ਇਹਦੀ ਖਪਤ ਜਿਹੜੀ ਆ ਪਲਾਈ ਬੋਰਡ ਦੇ ਵਿੱਚ ਤਕਰੀਬਨ ਬਹੁਤ ਜ਼ਿਆਦਾ ਹੋ ਰਹੀ ਆ, ਜਿਹਦੇ ਕਰਕੇ ਇਹਦਾ ਆਉਣ ਵਾਲੇ ਜਿਹੜਾ ਭਵਿੱਖ ਵੀ ਆ ਜਿਹੜਾ ਵਧੀਆ ਰਹੂਗਾ। ਇਸ ਵੇਲੇ ਜੇ ਕਿ ਤੁਸੀਂ ਇਹਦੀ ਮਾਰਕੀਟ ਤੁਸੀਂ ਵੇਖੋ ਲੱਕੜ ਦੀ, ਕਿ ਤੁਸੀਂ ਹੈਰਾਨ ਰਹਿ ਜਾਓ ਕਿ ਵੀ 1 ਕੁਇੰਟਲ ਦਾ ਲੱਕੜ, ਖੜੀ ਲੱਕੜ ਦਾ ਰੇਟ ਜਿਹੜਾ ਉਹ 1300-1400 ਰੁਪਈਆ ਲੱਕੜ ਦਾ ਰੇਟ, 1 ਕੁਇੰਟਲ ਲੱਕੜ ਦਾ ਰੇਟ ਪਾਪੂਲਰ ਦਾ ਹੋ ਚੁੱਕਾ।
ਸਰਦਾਰ ਸਾਹਿਬ, ਇਹ ਮੈਂ ਜਾਣਨਾ ਚਾਹੁੰਦਾ ਕਿ ਜਿਹੜੇ ਲਾਏ ਹੋਏ ਨੇ ਪਾਪੂਲਰ, ਤੁਸੀਂ ਲਾਈਨ ਦੀ ਲਾਈਨ ਹੀ ਲਾਏ ਨੇ। ਮੈਂ ਆਪਣੇ ਸਹਿਯੋਗੀ ਨੂੰ ਕਹਾਂਗਾ ਜ਼ਰੂਰ ਦੱਸਿਆ ਜਾਵੇ, ਇਹ ਜਿਹੜੀ ਲਾਈਨ ਦੀ ਲਾਈਨ ਲਾਏ ਆ, ਕਿੰਨੇ ਫੁੱਟ ਦੀ ਦੂਰੀ ਤੇ ਲਾਇਆ ਜਾਂਦਾ ਬੂਟਾ ਤੇ ਕਿੰਨੇ ਫੁੱਟ ਦੀ ਦੂਰੀ ਹੋਣਾ ਲਾਜ਼ਮੀ ਹੈ?
ਇਹ ਵੇਖੋ ਜੀ, ਇਹਦੇ ਜਿਸ ਤਰ੍ਹਾਂ ਬਾਗ ਵਾਂਗੂ ਜਿਹੜੇ ਆ ਇਹ ਵੱਖ-ਵੱਖ ਢੰਗ ਨੇ। ਹਰ ਬੰਦਾ ਜਿਹੜਾ ਇਹ ਆਪਾਂ ਇੱਕ ਬੂਟੇ ਨੂੰ ਜਿਹੜੀ ਜਗ੍ਹਾ ਆ ਲਗਭਗ 175 ਫੁੱਟ ਤੋਂ ਲੈ ਕੇ 190 ਫੁੱਟ ਤੱਕ ਦੇਣੀ ਆ, ਔਰ ਉਹਦੇ ਵਿੱਚ ਜਿਹੜਾ ਉਹ ਆਪਾਂ ਜਿਹੜਾ ਉਹ ਉਹਦੀ ਜਿਹੜੀ ਆ ਕਿਸੇ ਬੰਨਿਓ ਵੀ ਜਿਹੜੀ ਦੂਰੀ ਲਾਈਨ ਤੋਂ ਲਾਈਨ 'ਚ ਆ ਬੂਟੇ ਤੋਂ ਬੂਟਾ ਫਾਸਲਾ ਜਿਹੜਾ ਉਹ ਵਧਾ ਘਟਾ ਸਕਦੇ ਹਾਂ। ਇਹਦੇ ਵਿੱਚ ਜਿਹੜਾ ਅਸੀਂ ਜਦੋਂ ਵੀ ਨਰਸਰੀ ਦੇ ਨਾਲ ਨਰਸਰੀ ਵੇਚਦੇ ਹਾਂ ਜਾਂ ਕਿਸੇ ਨੂੰ ਗਾਈਡ ਕਰਦੇ ਹਾਂ, ਉਹਨੂੰ ਦੱਸਦੇ ਹਾਂ ਵੀ ਤੁਹਾਡੇ ਕੋਲ ਟਰੈਕਟਰ ਕਿਹੜਾ, ਉਹਦੇ ਮਗਰ ਹੱਲਾਂ ਕਿੰਨੀਆਂ ਨੇ, ਰੋਟਾਵੇਟਰ ਕਿੱਡਾ ਆ, ਤਵੀਆਂ ਕਿੱਡੀਆਂ ਨੇ, ਉਹਦੇ ਹਿਸਾਬ ਨਾਲ ਬੂਟੇ ਦੀ ਜਿਹੜੀ ਅਸੀਂ ਜਿਹੜੀ ਇਹਦੀ ਲਾਈਨ ਤੋਂ ਲਾਈਨ ਜਾਂ ਆਪਣਾ ਜਿਹੜਾ ਬੂਟੇ ਤੋਂ ਬੂਟਾ ਜਿਹੜਾ ਉਹਦਾ ਫਾਸਲਾ ਵਧਾ ਘਟਾ ਸਕਦੇ ਹਾਂ।
ਤੇ ਮੈਨੂੰ ਇਹ ਦੱਸੋ, ਜਿਵੇਂ ਕਿ ਬੂਟੇ ਦੇ ਵਿੱਚ ਬਹੁਤ ਫਾਸਲਾ ਵੀ ਨਜ਼ਰ ਆ ਰਿਹਾ, ਇਹਦੇ ਵਿੱਚ ਹੋਰ ਫਸਲਾਂ ਦੀ ਬਿਜਾਈ ਵੀ ਹੋ ਜਾਂਦੀ ਹੈ?
ਇਹਦੇ ਵਿੱਚ ਜਿਹੜੀ ਆ ਪਹਿਲੇ 2 ਸਾਲ ਜਿਹੜੀਆਂ ਸਵਾਏ ਝੋਨੇ ਤੋਂ ਸਾਰੀਆਂ ਫਸਲਾਂ ਜਿਹੜੀਆਂ ਉਹ ਹੋ ਸਕਦੀਆਂ। ਸਭ ਤੋਂ ਵਧੀਆ ਇਹਦੇ ਵਿੱਚ 2 ਸਾਲ ਜਿਹੜਾ ਉਹ ਗੰਨਾ ਰਹਿੰਦਾ, ਅਤੇ ਜੇ ਚਲੋ ਕੁਛ ਕਿਸਾਨ ਘੱਟ ਕਿਸਾਨ ਲਾਉਂਦੇ ਗੰਨਾ, ਉਹਦੇ ਬਦਲੇ ਵਜੋਂ ਆਪਾਂ ਕਣਕ ਵੀ ਜਿਹੜੀ ਪੂਰੀ ਭਰਪੂਰ ਲੈ ਸਕਦੇ ਹਾਂ, ਚਾਰੇ ਲੈ ਸਕਦੇ ਹਾਂ। ਸਰ੍ਹੋਂ ਦੀ ਫਸਲ ਜਿਹੜੀ ਆ ਵਿੱਚ ਹਾਇਓਲਾ ਸਰ੍ਹੋਂ ਜਿਹੜੀ ਬੜੀ ਵਧੀਆ ਆਮਦਨ ਦਿੰਦੀ ਆ। ਇਹਦੇ ਲਗਭਗ ਜਿਹੜੇ ਆ ਅਗਲੇ 3 ਸਾਲ ਆ ਉਹਦੇ ਵਿੱਚ ਤੁਹਾਡੀ ਹਾੜੀ ਦੀ ਫਸਲ ਜਿਹੜੀ ਖਾਸ ਕਰਕੇ ਜਿਹਦੇ ਵਿੱਚ ਕਣਕ ਅਤੇ ਸਰ੍ਹੋਂ ਅਤੇ ਮੱਕੀ ਆਉਣੀ ਆ, ਉਹਨੂੰ ਕੋਈ ਫਰਕ ਨਹੀਂ ਪੈਣਾ। ਉਹਦਾ ਸਿਰਫ ਇੱਕੋ ਮੇਨ ਟੈਕਨੀਕਲ ਪੁਆਇੰਟ ਆ ਵੀ ਉਹਨੂੰ ਆਪਾਂ ਜਿਹੜਾ ਅਕਤੂਬਰ ਦੇ ਅਖੀਰਲੇ ਹਫ਼ਤੇ ਦੇ ਵਿੱਚ ਵਿੱਚ ਜਿਹੜਾ ਉਹ ਬੀਜ ਲੈਣਾ ਅਤੇ ਉਹਨੂੰ ਥੋੜ੍ਹਾ ਜਿਹਾ ਪਾਣੀ ਵੱਧ ਲਾਉਣਾ, ਤਾਂ ਕਿ ਜਦੋਂ ਇਹਦੇ ਨਵੰਬਰ ਦੇ ਵਿੱਚ ਪੱਤੇ ਝੜਨੇ ਸ਼ੁਰੂ ਹੁੰਦੇ ਆ ਉਦੋਂ ਆਪਣੀ ਫਸਲ ਜਿਹੜੀ ਆ ਥੋੜ੍ਹੀ ਉੱਪਰ ਆ ਜੇ ਅਤੇ ਪੱਤਿਆਂ ਦੇ ਨਾਲ ਜਿਹੜੀ ਉਹ ਢੱਕੀ ਨਾ ਜਾਵੇ। ਬਸ ਹੋਰ ਕੋਈ ਇਹਦਾ ਕੋਈ ਏਡਾ ਵੱਡਾ, ਕਿਉਂਕਿ ਜਿਹੜੀ ਹਾੜੀ ਆ ਇਹਨੇ ਪੱਤੇ ਭਰਪੂਰ ਹੋਣ ਤੋਂ ਪਹਿਲੋਂ ਪਹਿਲੋਂ ਪੱਕ ਜਾਣਾ ਹੁੰਦਾ। ਜਿਸ ਤਰ੍ਹਾਂ ਸਰ੍ਹੋਂ ਆ ਅਤੇ ਕਣਕ ਆ, ਇਹਨੇ ਪੱਤੇ ਭਰਪੂਰ ਤੋਂ ਪਹਿਲੋਂ ਪਹਿਲੋਂ ਜਿਹੜੀ ਗੇਤੀ ਬੀਜੀ ਹੋਈ ਫਸਲ ਆ ਉਹਨੇ ਪੱਕ ਜਾਣਾ ਹੁੰਦਾ।
ਤੇ ਕਿਸਾਨਾਂ ਨੂੰ ਡਬਲ ਫਾਇਦਾ ਹੋ ਰਿਹਾ, ਦੂਜੀ ਫਸਲ ਵੀ ਆਪਾਂ ਬੀਜ ਬੋ ਸਕਦੇ ਹਾਂ ਤਾਂ ਪਪੂਲਰ ਦੀ ਫਸਲ ਦਾ ਤਾਂ ਫਾਇਦਾ ਹੋਣਾ ਹੀ ਹੈ, ਡਬਲ ਫਾਇਦਾ ਹੈ।
ਹੁਣ ਹਾਂਜੀ ਹਾਂਜੀ। ਅਤੇ ਬਾਕੀ ਜਿਹੜੀ ਆ ਇਹ ਆਉਣ ਭਵਿੱਖ ਵੀ ਇਹਦਾ ਵਧੀਆ, ਕਿਉਂਕਿ ਫੈਕਟਰੀਆਂ ਜਿਹੜੀਆਂ ਉਹ ਬਹੁਤ ਜ਼ਿਆਦਾ ਯਮੁਨਾ ਨਗਰ ਦੇ ਵਿੱਚ ਬੜੀਆਂ ਜ਼ਿਆਦਾ ਫੈਕਟਰੀਆਂ ਨੇ। ਹੁਣ ਹੁਸ਼ਿਆਰਪੁਰ ਨਾਲੋਂ ਵੀ ਯਮੁਨਾ ਨਗਰ ਦੇ ਵਿੱਚ ਰੇਟ ਜ਼ਿਆਦਾ, ਲੁਧਿਆਣੇ ਦੇ ਵਿੱਚ, ਮਾਨਸੇ ਦੇ ਵਿੱਚ ਬਹੁਤ ਵਧੀਆ ਜਿਹੜਾ ਉਹ ਲੱਕੜ ਦਾ ਰੇਟ ਜਿਹੜਾ ਉਹ ਚੱਲ ਰਿਹਾ ਇਸ ਵੇਲੇ। ਹਾਂਜੀ।
ਤਾਂ ਮੈਨੂੰ ਇਹ ਦੱਸੋ, ਇਹ ਬੂਟੇ ਦੀ ਜਦੋਂ ਆਪਾਂ ਪਨੀਰੀ ਲਿਆਉਂਦੇ ਆ ਤਾਂ ਕੀ ਰੇਟ ਪੈਂਦਾ ਪਨੀਰੀ ਦਾ, ਤੇ ਜਦੋਂ ਬੂਟਾ ਵੇਚਦੇ ਆ, ਵੱਡਾ ਤਿਆਰ ਹੋ ਜਾਂਦਾ ਤਾਂ ਕਿਸ ਰੇਟ ਤੇ ਵੇਚਿਆ ਜਾਂਦਾ?
ਇਹ ਜਿਹੜੀ ਪਨੀਰੀ ਆ ਇਹ ਆਪਾਂ ਨੂੰ ਲਗਭਗ 30-35 ਰੁਪਏ ਦਾ ਬੂਟਾ ਮਿਲਦਾ। ਮੈਂ ਇਹਦੇ ਨਾਲ ਦੇ ਨਾਲ ਜਿਹੜਾ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਕਿ ਮੈਂ ਇਹਦੇ ਪਪੂਲਰ ਦੀ ਫਸਲ ਉਗਾਉਣ ਦੇ ਨਾਲ ਨਾਲ ਮੈਂ ਨਰਸਰੀ ਦਾ ਕੰਮ ਵੀ ਜਿਹੜਾ ਉਹ ਤਕਰੀਬਨ ਲਗਭਗ ਜਿਹੜਾ 25 ਕੁ ਸਾਲ ਤੋਂ ਜਾਂ 30 ਸਾਲ ਤੋਂ ਬੂਟੇ ਦਾ ਕੰਮ ਰਿਹਾ। 25 ਸਾਲ ਮੈਨੂੰ ਜਿਹੜੇ ਨਰਸਰੀ ਲਾਉਂਦੇ ਨੂੰ ਵੀ ਹੋ ਗਏ ਆ। ਨਰਸਰੀ ਦਾ ਬੂਟਾ ਜਿਹੜਾ ਅਸੀਂ 35 ਰੁਪਏ ਦਾ ਦੇ ਦਿੰਦੇ ਹਾਂ। ਨਰਸਰੀ ਸਾਡੀ ਰਜਿਸਟਰਡ ਆ। ਬਾਕੀ ਸਾਡਾ ਆਪਣਾ ਜਿਹੜਾ ਵੇਖੋ 90% ਨਰਸਰੀਆਂ ਜਿਹੜੀਆਂ ਉਹ ਭਈਏ ਕਰਦੇ ਆ ਔਰ ਬੂਟੇ ਕਿਸਾਨਾਂ ਦੇ ਵੱਧ ਲਵਾ ਦਿੰਦੇ ਆ। ਇਸ ਕਰਕੇ ਵੱਧ ਬੂਟੇ ਲਾਉਣ ਦਾ ਨੁਕਸਾਨ ਆ। 250 ਬੂਟੇ ਹਮੇਸ਼ਾ ਖੇਤ ਦੇ ਵਿੱਚ ਲਾਓ, ਘੱਟ ਬੂਟੇ ਲਾਉਣ ਦਾ ਫਾਇਦਾ ਹੋਊ, ਵੱਧ ਬੂਟੇ ਲਾਉਣ ਦਾ ਬਹੁਤ ਜ਼ਿਆਦਾ ਨੁਕਸਾਨ ਹੋਊ। ਮੇਰੀ ਇਹ ਕਿਸਾਨ ਵੀਰਾਂ ਨੂੰ ਇੱਥੇ ਬੇਨਤੀ ਵੀ।
ਤਾਂ ਸਰਦਾਰ ਸਾਹਿਬ, ਇਸ ਫਸਲ ਨੂੰ ਮੌਸਮ ਦੀ ਮਾਰ ਵੀ ਝੱਲਣੀ ਪੈਂਦੀ ਹੈ, ਕਿਉਂਕਿ ਹਮੇਸ਼ਾ ਹੀ ਕਿਸਾਨ ਦੇ ਸਾਹ ਉਦੋਂ ਸੁੱਜ ਜਾਂਦੇ ਨੇ ਜਦੋਂ ਮੌਸਮ ਦੀ ਮਾਰ ਵੱਜਦੀ ਹੈ, ਤਾਂ ਪਪੂਲਰ ਦੇ ਬੂਟਿਆਂ ਨੂੰ ਵੀ ਮੌਸਮ ਦੀ ਮਾਰ ਝੱਲਣੀ ਪੈਂਦੀ ਹੈ?
ਇਹਨਾਂ ਨੂੰ ਮੌਸਮ ਦੀ ਮਾਰ ਜਿਹੜੀ ਆ ਉਹ ਕੋਈ ਜ਼ਿਆਦਾ ਨਹੀਂ ਝੱਲਣੀ ਪੈਂਦੀ, ਕਿਉਂਕਿ ਜ਼ਿਆਦਾ ਤੁਸੀਂ ਵੇਖੋਗੇ ਵੀ ਮੰਡ ਦੇ ਵਿੱਚ ਤੁਸੀਂ ਜਾ ਕੇ ਕਿਤੇ ਤੁਹਾਡਾ ਜਾਣ ਦਾ ਮੌਕਾ ਮਿਲੇ ਕਿਸੇ ਵੀ ਕਿਸਾਨ ਵੀਰ ਨੂੰ ਜਾਂ ਤੁਹਾਨੂੰ, ਉੱਥੇ ਵੇਖੋ ਤੁਸੀਂ ਜਦੋਂ ਪਿੱਛੋਂ ਵੇਖੋਗੇ ਤਾਂ ਤੁਹਾਨੂੰ ਐਂ ਲੱਗੂਗਾ ਜਿਸ ਤਰ੍ਹਾਂ ਪਹਾੜ ਖੜ੍ਹੇ ਆ। ਇੰਨਾ ਜ਼ਿਆਦਾ ਬੂਟਾ ਉੱਥੇ ਜਿਹੜਾ ਨਾ ਲੱਗਾ ਹੁੰਦਾ। ਉੱਥੇ 10-10 ਦਿਨ, 20-20 ਦਿਨ ਦਰਿਆਵਾਂ ਦੇ ਕੰਢਿਆਂ ਦੇ ਉੱਤੇ, ਮੰਡ ਦੇ ਵਿੱਚ ਦਰਿਆ, ਮੰਡ ਜਿਹੜੇ ਦਰਿਆ ਦੇ ਕੰਢੇ ਹੁੰਦੇ ਆ, ਉੱਥੇ 10-10, 20-20 ਦਿਨ, ਮਹੀਨਾ ਮਹੀਨਾ ਪਾਣੀ ਖੜ੍ਹਾ ਰਹਿੰਦਾ, ਬੂਟੇ ਨੂੰ ਕੋਈ ਫਰਕ ਨਹੀਂ ਪੈਂਦਾ। ਪਹਿਲੇ ਸਾਲ ਥੋੜ੍ਹਾ ਬਹੁਤਾ ਜਿਹੜਾ ਉਹ ਅਸਰ ਬੂਟੇ 'ਤੇ ਪਾਣੀ ਦਾ ਹੁੰਦਾ, ਬਾਅਦ ਦੇ ਵਿੱਚ ਕੋਈ ਅਸਰ ਨਹੀਂ ਹੁੰਦਾ।
ਤਾਂ ਬੂਟੇ ਨੂੰ ਪਾਲਣ ਵਾਸਤੇ, ਜਦੋਂ ਤਿਆਰ ਕਰਨ ਵਾਸਤੇ ਕਿੰਨੀ ਕੁ ਮਿਹਨਤ ਲਾਉਣੀ ਪੈਂਦੀ ਹੈ, ਕਿਹੜੀ ਕਿਹੜੀ ਚੀਜ਼ ਦੀ ਵਰਤੋਂ ਕਰਨੀ ਪੈਂਦੀ?
ਇਹਦਾ ਸਿਰਫ ਮੇਨ ਜਿਹੜਾ ਕੰਮ ਬੂਟੇ ਦੇ ਪਾਲਣ ਦਾ, ਇਹਦਾ ਕੰਮ ਸਿਰਫ ਪਾਣੀ ਆ। ਜਿਹੜਾ ਪਾਣੀ ਦਾ ਖਾਸ ਖਿਆਲ ਹੈਗਾ ਵੀ ਜਦੋਂ ਆਪਣੀ ਜਿਹੜੀ ਆ ਕਣਕ ਦੀ ਫਸਲ ਪੱਕ ਜਾਂਦੀ ਆ, ਵਾਢੀ ਸ਼ੁਰੂ ਹੋ ਜਾਂਦੀ ਆ, ਆਪਣੀ ਲਾਈਟ ਆਪਾਂ ਸਾਰੇ ਕਿਸਾਨ ਵੀਰ ਜਾਣਦੇ ਵੀ ਲਾਈਟ ਜਿਹੜੀ ਆ 3-4 ਘੰਟੇ ਰਹਿ ਜਾਂਦੀ ਆ ਔਰ ਟਾਈਮੋਂ ਬਟਾਈਮ ਆਉਂਦੀ ਆ। ਉਦੋਂ ਸਿਰਫ ਜਿਹੜਾ ਮਈ ਦਾ ਮਹੀਨਾ, ਅਪ੍ਰੈਲ ਅਤੇ ਮਈ ਦਾ ਮਹੀਨਾ, ਇਹਨੂੰ ਪਾਣੀ ਦਾ ਜਿਹੜਾ ਖਾਸ ਧਿਆਨ ਆ। ਤੁਹਾਡਾ ਬੂਟਾ ਭਾਵੇਂ 1 ਸਾਲ ਦਾ, ਭਾਵੇਂ ਬੂਟਾ ਤੁਹਾਡਾ 5 ਸਾਲ ਦਾ, ਜਦੋਂ ਪੂਰੀ ਗਰਮੀ ਮਈ ਦੇ ਵਿੱਚ ਪੈਂਦੀ ਹੋਈ ਅਤੇ ਇੱਕ ਮਹੀਨਾ ਪਾਣੀ ਇਹਨੂੰ ਨਾ ਨਾ ਆਇਆ, ਬੂਟੇ ਦਾ ਨੁਕਸਾਨ ਬਹੁਤ ਜ਼ਿਆਦਾ ਹੋ ਜਾਊ, ਬੂਟਾ ਸੁੱਕ ਵੀ ਸਕਦਾ।
ਤਾਂ ਮੈਨੂੰ ਇਹ ਦੱਸੋ, ਪਪੂਲਰ ਦੇ ਬੂਟਿਆਂ ਤੋਂ ਇਲਾਵਾ ਹੋਰ ਕਿਸ ਤਰ੍ਹਾਂ ਦਾ ਇਹ ਬੂਟੇ ਲਾਏ ਹੋਏ ਨੇ ਤੁਸੀਂ? ਕਿਉਂਕਿ ਜਦੋਂ ਮਨ ਦੇ ਵਿੱਚ ਚਾਅ ਹੁੰਦਾ ਜੇ ਮੈਂ ਬੂਟੇ ਲਾਉਣੇ ਆ ਤਾਂ ਬੜੇ ਤਰ੍ਹਾਂ ਤਰ੍ਹਾਂ ਦੇ ਵਿਚਾਰ ਆਉਂਦੇ ਤੇ ਤਰ੍ਹਾਂ ਤਰ੍ਹਾਂ ਦੇ ਬੂਟੇ ਲਾਏ ਜਾਂਦੇ ਨੇ।
ਇੱਕ ਮੈਂ ਜੀ ਇਹ ਪਪੂਲਰ ਤੋਂ ਇਲਾਵਾ ਆਪਣਾ ਖਜੂਰ ਲਾਈ ਆ, ਜਿਹੜੀ ਸ਼ੋਦਾਰ ਖਜੂਰ ਹੁੰਦੀ ਆ। 2013-14 ਦੇ ਵਿੱਚ ਏਅਰਪੋਰਟ ਰੋਡ ਦੇ ਵਿੱਚ ਜਿਹੜੀਆਂ ਰੋਡ ਦੇ ਉੱਪਰ ਜਦੋਂ ਖਜੂਰਾਂ ਲੱਗੀਆਂ ਅਤੇ ਮੈਨੂੰ ਇਸ ਤਰ੍ਹਾਂ ਉੱਥੇ ਸਾਡੇ ਆਪਣਾ ਕੋਈ ਔਰਤਾਂ ਜਿਹੜੀਆਂ ਸਾਡੀ ਨਰਸਰੀ ਦੇ ਵਿੱਚ ਕੰਮ ਵੀ ਕਰਦੀਆਂ ਸੀ, ਉੱਥੇ ਵੀ ਕਰਦੀਆਂ ਸੀ, ਉਹਨਾਂ ਨੇ ਮੈਨੂੰ ਗੱਲਬਾਤ ਕਰਦਿਆਂ ਦੱਸਿਆ ਵੀ ਇਹ ਖਜੂਰ ਜਿਹੜੀ ਆ ਇਹ 10,000 ਦੇ ਵਿੱਚ ਇੱਥੇ ਲੱਗੀ ਆ। ਅਤੇ ਮੇਰੇ ਜ਼ਿਹਨ ਦੇ ਵਿੱਚ ਆਇਆ ਵੀ ਕਿਉਂ ਨਾ ਇਹੋ ਜਿਹਾ ਬੂਟਾ ਵੀ ਥੋੜ੍ਹਾ ਬਹੁਤਾ ਪੈਦਾ ਤਜਰਬੇ ਵਜੋਂ ਕੀਤਾ ਜਾਵੇ। ਫਿਰ ਮੈਂ 100 ਖਜੂਰ ਜਿਹੜੀ ਆ ਉਹ ਵਧੀਆ ਸੀਡ ਉਹਦਾ ਜਿਹੜਾ ਬੰਗਲੌਰ ਤੋਂ ਲਿਆਂਦਾ, ਉਹ ਮੈਂ ਖਜੂਰ ਲਾਈ ਆ। ਉਹ ਖਜੂਰ ਮੇਰੀ ਹੁਣ 6 ਸਾਲ ਦੀ ਆ। ਉਹਦਾ ਤਕਰੀਬਨ ਕਾਫੀ ਮੇਰੇ ਕੋਲ ਜਿਹੜੇ ਆ ਖਜੂਰ ਜਿਹੜਾ ਉਹ ਖਰੀਦਣ ਲਈ ਕਾਫੀ ਕਿਸਾਨ ਜਿਹੜੇ ਆ ਆਪਣੇ ਜਿਹੜੇ ਆ ਉਹ ਕਲੋਨੀਆਂ ਵਾਲੇ ਵੀ, ਇੱਕ ਦੋ ਪੈਲਸਾਂ ਵਾਲੇ ਵੀ ਆਏ ਆ। ਉਹ ਖਜੂਰ ਮੇਰੀ ਤਿਆਰ ਆ ਲਗਭਗ, ਉਹ ਮੈਂ ਹੁਣ ਵੇਚਣ ਜਾਣ ਡਿਆ ਅਤੇ ਔਰ ਵਧੀਆ ਫਾਇਦਾ ਰਹੂਗਾ ਮੈਨੂੰ। ਉਹ 4-5 ਹਜ਼ਾਰ ਦਾ ਬੂਟਾ ਮੇਰਾ ਜਿਹੜਾ ਉਹ ਖਜੂਰ ਦਾ ਵੀ ਵਿਕੂਗਾ।
ਖਜੂਰ ਦੇ ਬੂਟੇ ਜਿਹੜੇ ਨੇ ਅੰਮ੍ਰਿਤਸਰ ਦੇ ਵਿੱਚ ਪਹਿਲੀ ਵਾਰ ਤੁਸੀਂ ਲਾਏ ਨੇ, ਮਾਝੇ ਦੇ ਵਿੱਚ, ਜਾਂ ਹੋਰ ਵੀ ਕਿਸੇ ਨੇ ਲਾਏ ਨੇ?
ਨਹੀਂ, ਆਪੇ ਵੇਖੋ ਅੰਮ੍ਰਿਤਸਰ ਦੇ ਆਪੇ ਵੱਖਰੀ ਗੱਲ ਵੀ ਉੱਗੇ ਅੱਗੇ ਕਿਤੇ, ਕਿਉਂਕਿ ਬੀਜ ਨਾਲ ਆਪੇ ਬੂਟਾ ਉੱਗ ਪੈਂਦਾ। ਬਾਕੀ ਜਿਹੜੇ ਸਪੈਸ਼ਲ ਤੌਰ 'ਤੇ ਲਾਏ ਆ ਉਹ ਮੇਰੇ ਕੋਲ ਹੀ ਆ, ਬਾਕੀ ਕਿਸੇ ਕੋਲ ਮਤਲਬ ਜਿਹੜਾ ਬਾਈ ਸੇਲ ਨਹੀਂ ਹੈਗੇ, ਸੇਲ ਦੇ ਲਈ ਨਹੀਂ ਗੇ ਨਾ, ਮਤਲਬ ਜਿਹੜੇ ਆ ਉਹਨਾਂ ਨੂੰ ਪੈਦਾਵਾਰ ਲਈ ਲਾਏ ਆ, ਸਿਰਫ ਜਿਹੜੇ ਆ ਉਹ ਆਪੇ ਉੱਗੇ ਹੈਗੇ ਆ ਨਹਿਰਾਂ ਨੂਰਾਂ ਦੇ ਕੰਢਿਆਂ 'ਤੇ।
ਤਾਂ ਮੈਨੂੰ ਇਹ ਦੱਸੋ ਵੀਰ ਜੀ, ਜਿਵੇਂ ਜੇ ਹਾੜੀ ਸਾਉਣੀ ਦੀ ਫਸਲ ਨੂੰ ਅਸੀਂ ਮੰਡੀ ਲੈ ਕੇ ਜਾਂਦੇ ਹਾਂ ਤਾਂ ਪਪੂਲਰ ਦੀ ਜਿਹੜੀ ਫਸਲ ਹੈ ਜਦੋਂ ਪੂਰੀ ਤਰ੍ਹਾਂ ਤਿਆਰ ਹੋ ਜਾਂਦੀ ਹੈ, ਕਿਵੇਂ ਇਹਨੂੰ ਵੇਚਿਆ ਜਾਂਦਾ, ਕੀ ਪ੍ਰਬੰਧ ਕੀਤੇ ਜਾਂਦੇ?
ਇਹ ਵੇਖੋ ਜੀ, ਜਿਹੜੀ ਜਦੋਂ ਵੇਖੋ ਹਰ ਬੰਦੇ ਦੀ ਆਪੋ ਆਪਣੀ ਲਾਈਨ ਹੁੰਦੀ ਆ। ਜਦੋਂ ਤੁਹਾਡੇ ਬੂਟੇ ਤਿਆਰ ਹੋ ਗਏ ਨਾ, ਲੱਕੜ ਦੀ ਇੰਨੀ ਜ਼ਿਆਦਾ ਖਿੱਚ ਆ ਕਿ ਤੁਹਾਡੇ ਕੋਲ ਆਪਣੇ ਆਪ ਹੀ ਵਪਾਰੀ ਸ਼ੁਰੂ ਹੋ ਜਾਣੇ ਆਉਣੇ। ਪਰ ਇੱਕ ਚੀਜ਼ ਦਾ ਧਿਆਨ ਰੱਖਣਾ ਪਊ, ਇਹ ਮੈਂ ਜਿਹੜੀ ਇੱਥੇ ਤੁਹਾਨੂੰ ਦੱਸ ਦੇਵਾਂ ਕਿ ਬੂਟੇ ਆਪਣੇ ਨੂੰ ਕੋਈ ਬੂਟਾ ਤੁਸੀਂ ਵੇਚਦੇ ਹੋ ਕਿਸਾਨ ਵੀਰਾਂ ਨੂੰ ਮੈਂ ਖਾਸ ਕਰਕੇ ਇਹ ਬੇਨਤੀ ਕਰੂੰਗਾ ਵੀ ਤੁਹਾਡੇ ਕੋਲੋਂ ਵਪਾਰੀ ਜਿਹੜਾ ਉਹ ਅੱਧੋ ਅੱਧ ਜਿਹੜਾ ਉਹ ਪ੍ਰੋਫਿਟ 'ਤੇ ਬੂਟਾ ਲੈ ਜਾਂਦੇ ਆ। ਤੁਸੀਂ ਆਪਣੇ ਬੂਟੇ ਨੂੰ ਇੰਚੀ ਟੇਪ, ਆਮ ਘਰਾਂ ਦੇ ਵਿੱਚ ਜਿਹੜਾ ਮਸ਼ੀਨਾਂ ਆਪਾਂ ਰੱਖੀਆਂ ਹੁੰਦੀਆਂ ਕੱਪੜੇ ਸੀਣ ਵਾਲਾ, ਉਹਨਾਂ ਦੇ ਕੋਲ 5 ਫੁੱਟ ਦਾ ਇੰਚੀ ਟੇਪ ਹੁੰਦਾ। ਉਹ ਇੰਚੀ ਟੇਪ ਮਾਰ ਲੈ ਕੇ ਉਹਨੂੰ ਮਿਣ ਕੇ ਬੂਟੇ ਦੀ ਆਪਣੀ ਛਾਤੀ ਦੇ ਬਰਾਬਰੋਂ ਉਹਨੂੰ ਮਿਣਤੀ ਜ਼ਰੂਰ ਕਰਿਆ ਕਰੋ, ਤਾਂ ਕਿ ਤੁਹਾਨੂੰ ਇਹ ਪਤਾ ਲੱਗੇ ਵੀ ਸਾਡਾ ਬੂਟਾ ਇੰਨਾ ਮੋਟਾ ਹੋ ਗਿਆ। ਹਾਂ, ਹੁਣ ਤੁਸੀਂ ਜਿਹੜੇ ਸਾਹਮਣੇ ਬੂਟੇ ਦੇਖ ਰਹੇ ਜੇ, ਇਹ 5 ਸਾਲ ਦੇ ਬੂਟੇ ਆ ਅਤੇ ਇਹਨਾਂ ਨੂੰ ਜਦੋਂ ਤੁਸੀਂ ਇੰਚੀ ਟੇਪ ਲਪੇਟ 'ਤੇ ਮਾਰੋਗੇ ਨਾ ਛਾਤੀ ਦੇ ਬਰਾਬਰ 'ਤੇ, ਇਹ 2.5 ਫੁੱਟ ਤੋਂ ਇੱਕ ਵੀ ਬੂਟਾ ਘੱਟ ਨਹੀਂ ਹੋਊ। 2.5 ਫੁੱਟ ਤੇ 3 ਫੁੱਟ ਦੀ ਲਪੇਟ ਦੇ ਵਿੱਚ ਇਹ ਬੂਟੇ ਹੋਣਗੇ ਅਤੇ ਵੇਖਣ ਨੂੰ ਤੁਸੀਂ ਜਦੋਂ ਐਂ ਨੂੰ ਝਾਤੀ ਮਾਰੋਗੇ ਤਾਂ ਤੁਹਾਨੂੰ ਲੱਗਣਾ ਇਹ 2 ਫੁੱਟ 1.5 ਫੁੱਟ ਮੋਟਾ ਬੂਟਾ ਹੋਣਾ। ਇਸ ਕਰਕੇ ਮਤਲਬ
ਹੁਣ ਤਾਈਂ ਕਿੰਨੀ ਫਸਲ ਲਾਈ ਹੈ ਤੁਸੀਂ, ਇਹ ਕਿੰਨੇ ਬੂਟੇ ਲਾ ਲਏ ਨੇ?
ਇਹ 200 ਮੈਂ ਜਿਹੜੇ ਮੈਨੂੰ ਆ ਮੇਰੀ, ਮੈਂ ਦੱਸ ਚੁੱਕਾ ਅੱਗੇ ਵੀ ਇਹ ਮੇਰੀ ਛੇਵੀਂ ਫਸਲ ਆ। ਮੈਂ ਤਕਰੀਬਨ ਮੇਰੇ ਕੋਲ 2, 4, 5 ਕਿੱਲੇ ਹੁਣ ਮੇਰੇ ਕੋਲ ਜਿਹੜੇ ਆ 2 ਕਿੱਲੇ ਆ ਜਿਹੜੇ ਆ, ਇਹ ਇਹਦੇ ਵਿੱਚ 500 ਬੂਟਾ ਜਿਹੜਾ ਇਹ 5 ਸਾਲ ਦਾ। ਪਿੰਡ ਤੁਸੀਂ ਆਪਾਂ ਤੁਹਾਨੂੰ ਦਿਖਾ ਕੇ ਲਿਆਏ ਆ, ਉੱਥੇ ਸਾਲ ਦੇ ਬੂਟੇ 2 ਕਿੱਲੇ ਆ ਅਤੇ 2.5 ਸਾਲ ਦੇ ਬੂਟੇ ਜਿਹੜੇ ਆ ਉੱਥੇ 1 ਕਿੱਲਾ ਆ। ਹਾਂਜੀ।
ਤਾਂ ਮੈਨੂੰ ਇਹ ਦੱਸੋ ਜੀ, ਵਜ਼ਨ ਦਾ ਅੰਦਾਜ਼ਾ ਕਿਵੇਂ ਲਾਇਆ ਜਾਂਦਾ ਕਿ ਸਾਡੀ ਫਸਲ ਦਾ ਇੰਨਾ ਵਜ਼ਨ ਹੋਇਆ, ਕਿਉਂ ਬੂਟੇ ਭਾਰੇ ਨੇ, ਤਾਂ ਜਦੋਂ ਵਜ਼ਨ ਦਾ ਅੰਦਾਜ਼ਾ ਉਹ ਕਿਸ ਤਰ੍ਹਾਂ ਲਾਇਆ ਜਾਂਦਾ?
ਇਹਦਾ ਵੇਖੋ ਜੀ, ਇਹਦਾ ਬੜਾ ਵਧੀਆ ਜਿਹੜੀ ਮਤਲਬ ਯੂਨੀਵਰਸਿਟੀ ਦੀ ਕਿਤਾਬ ਆ ਨਾ, ਉਹਦੇ ਵਿੱਚ ਬਕਾਇਦਾ ਜਿਹੜਾ ਇੰਚਾਂ ਦੇ ਵਿੱਚ ਅਤੇ ਸੈਂਟੀਮੀਟਰਾਂ ਦੇ ਵਿੱਚ ਇਹਦੀ ਜਿਹੜੀ ਹੈ ਨਾ ਸਾਰੀ ਮਿਣਤੀ ਦਿੱਤੀ ਹੋਈ ਆ। ਉਸ ਮਿਣਤੀ ਦੇ ਨਾਲ ਜਦੋਂ ਵੀ ਤੁਸੀਂ ਇੰਚੀ ਟੇਪ ਮਾਰੋਗੇ, ਉਹ ਮਿਣਤੀ ਤੁਹਾਡੀ ਜਿਹੜੀ ਬਿਲਕੁਲ ਸਹੀ ਨਿਕਲੂਗੀ। ਮੈਂ ਤਾਂ ਇਹਨੂੰ ਅੱਜ ਤੱਕ ਜਿੰਨੀ ਵਾਰਾਂ ਇਹਨੂੰ ਮਿਣ ਕੇ ਉਹਦੀ ਲੱਕੜ ਜਿੰਨੀ ਵਾਰਾਂ ਕੱਢੀ ਆ, ਜਿੰਨੀ ਯੂਨੀਵਰਸਿਟੀ ਦੇ ਹਿਸਾਬ ਨਾਲ ਨਿਕਲਦੀ ਓਨੀ ਉਸੇ ਹਿਸਾਬ ਨਾਲ ਹੀ ਨਿਕਲਦੀ ਆ, ਕਦੀ ਉਹ ਤੋਂ ਘਟੀ ਨਹੀਂ, ਵੱਧ ਭਾਵੇਂ ਥੋੜ੍ਹੀ ਬਹੁਤੀ ਜਾਵੇ।
ਮਤਲਬ ਮਾਰਕੀਟਿੰਗ ਦੀ ਲੋੜ ਨਹੀਂ ਪੈਂਦੀ ਤੁਹਾਨੂੰ, ਵਜ਼ਨ ਜਿਹੜਾ ਆਪਣੇ ਆਪ ਆਈਡੀਆ ਲਾ ਲੈਂਦੇ।
ਆਈਡੀਆ ਲਾ ਲੈਂਦੇ, ਆਈਡੀਆ ਲਾ ਲੈਂਦੇ। ਜਦੋਂ ਤੁਹਾਨੂੰ ਆਈਡੀਆ ਲੱਗ ਗਿਆ, ਤੁਹਾਨੂੰ ਆਪੇ ਪਤਾ ਲੱਗ ਜਾਣਾ ਵੀ ਮੰਡੀ ਦਾ ਇੰਨਾ ਰੇਟ ਆ ਅਤੇ ਸਾਡੀ ਕੀ ਜਿਹੜੀ ਇੰਨੇ ਕੁ ਦੀ ਸਾਡੀ ਲੱਕੜ ਹੈਗੀ ਆ। ਉਸ ਹਿਸਾਬ ਨਾਲ ਤੁਸੀਂ ਵਪਾਰੀ ਕੋਲ ਪੈਸੇ ਮੰਗ ਸਕਦੇ ਹੋ ਜਾਂ ਤੁਸੀਂ ਉਹਨੂੰ ਤੋਲ ਕੇ ਵੀ ਵੇਚ ਸਕਦੇ ਜੋ। ਵਪਾਰੀ ਨਾਲ ਦੋ ਤਰ੍ਹਾਂ ਦੀ ਸ਼ੇਅਰਿੰਗ ਚੱਲਦੀ ਆ, ਉੱਕਾ ਪੁੱਕਾ ਠੇਕਾ ਵੀ ਸਾਰੀ ਲੱਕੜ ਦਾ ਚੱਲ ਜਾਂਦਾ, ਪਲੱਸ ਜਿਹੜਾ ਉਹਦੇ ਨਾਲ ਸ਼ੇਅਰਿੰਗ ਹੁੰਦੀ ਆ ਵੀ ਜਿਹੜਾ ਬਾਲਣ ਅਤੇ ਮੁੱਢ ਉਹ ਵਪਾਰੀ ਦਾ ਹੁੰਦਾ ਅਤੇ ਲੱਕੜ ਜਿਹੜੀ ਆ ਉਹ 3 ਇੰਚ ਟੱਕਰ ਤੱਕ, ਜਿਸ ਤਰ੍ਹਾਂ ਇੱਕ ਰੁੱਗ ਦਾ ਉਹ ਭਰੀਏ ਅਤੇ ਰੁੱਗ ਦਾ ਲੱਕੜ ਜਿਹੜਾ ਉਹਦੀ ਜਦੋਂ ਕਟਾਈ ਹੁੰਦੀ ਉਹ ਸਾਹਮਣੇ 3 ਇੰਚ ਟੱਕਰ ਬਣ ਜਾਂਦੀ ਆ, ਉਹ ਟੱਕਰ ਤੱਕ 3 ਇੰਚ ਟੱਕਰ ਤੱਕ ਜਿਹੜਾ ਲੱਕੜ ਤੁਹਾਡੀ ਜਿਹੜੀ ਆ ਤੋਲ ਦੇ ਵਿੱਚ ਜਾਣੀ ਹੁੰਦੀ।
ਜੇ ਇੰਨਾ ਲਾਹੇਵੰਦ ਤੇ ਫਾਇਦੇਮੰਦ ਆ ਪਾਪੂਲਰ ਦਾ ਜਿਹੜਾ ਖੇਤੀ ਆ, ਤਾਂ ਕਿਸਾਨ ਵੀਰ ਇਹ ਅਜੇ ਵੀ ਦੂਰ ਕਿਉਂ ਨੇ ਇਸ ਚੀਜ਼ ਤੋਂ?
ਇਹਦਾ ਇੱਕ ਬੜਾ ਵੱਡਾ ਕਾਰਨ ਹੈ ਜੀ, ਇਹਦਾ ਲਾਹਾ ਲੈ ਰਹੇ ਆ ਖਾਸ ਕਰਕੇ ਵੱਡੇ ਵੱਡੇ ਲੈਂਡਲਾਰਡ ਜਿਨ੍ਹਾਂ ਦੀਆਂ ਜ਼ਿਆਦਾ ਜ਼ਮੀਨਾਂ ਨੇ, ਵੱਡੇ ਵੱਡੇ ਅਫਸਰ ਜ਼ਮੀਨਾਂ ਖਰੀਦ ਕੇ, ਵੱਡੇ ਵੱਡੇ ਡਾਕਟਰ ਇਹਦਾ ਲਾਹਾ ਰਹੇ ਨੇ। ਛੋਟੇ ਜ਼ਿਮੀਂਦਾਰ ਨੂੰ ਜਿਹੜਾ ਇਹਦਾ ਲਾਹਾ ਇਸ ਕਰਕੇ ਘੱਟ ਹੋ ਰਿਹਾ ਕਿ ਜਦੋਂ ਪਪੂਲਰ ਲੱਗ ਜਾਂਦਾ, ਝੋਨੇ ਦੀ ਫਸਲ ਮਿਸ ਹੋ ਜਾਂਦੀ ਆ। ਉਹਦੇ ਬਦਲ ਵਜੋਂ ਜਿਹੜੀਆਂ ਉਹ ਸਬਜ਼ੀਆਂ ਸੁਬਜ਼ੀਆਂ ਜਾਂ ਹੋਰ ਫਸਲਾਂ ਜਿਹੜੀਆਂ ਉਹ ਝੋਨੇ ਦਾ ਬਰਾਬਰ ਨਹੀਂ ਕਰਦੀਆਂ ਅਤੇ ਜ਼ਿਮੀਂਦਾਰ ਕਿਸਾਨ ਜਿਹੜੇ ਛੋਟੇ ਆ, ਇਹ ਜਿਹੜਾ ਇਹ ਜ਼ਿਆਦਾ ਇਹਨੂੰ ਜਿਹੜਾ ਨੌਕਰੀ ਪੇਸ਼ਾ ਅਫਸਰ, ਲੈਂਡਲਾਰਡ, ਲੀਡਰ ਜਿਨ੍ਹਾਂ ਕੋਲ ਸੌਆਂ ਦੇ ਵਿੱਚ, ਸੌਵਾਂ ਏਕੜਾਂ ਦੇ ਵਿੱਚ ਜ਼ਮੀਨਾਂ, ਇਹ ਖੇਤੀ ਜਿਹੜੀ ਆ ਉਸ ਤਰ੍ਹਾਂ ਛੋਟੇ ਕਿਸਾਨਾਂ ਵਾਸਤੇ ਥੋੜ੍ਹੀ ਜਿਹੀ ਔਖੀ ਆ, ਪਰ ਉਹਨਾਂ ਨੂੰ ਜੇ ਇੱਕ ਏਕੜ ਉਹ ਕੱਢ ਲੈਣ ਤੇ ਉਹਨਾਂ ਲਈ ਉਹ ਇੱਕ ਏਕੜ ਜਿਹੜਾ ਉਹਦੇ ਵਿੱਚ ਇਹ FD ਆ 5 ਸਾਲ ਲਈ।
ਕੀ ਸੁਨੇਹਾ ਕੀ ਦੇਣਾ ਚਾਹੁੰਦੇ ਹੋ, ਕਿਉਂਕਿ ਬਹੁਤ ਸਾਰਿਆਂ ਨੂੰ ਇਹਨਾਂ ਚੀਜ਼ਾਂ ਤੋਂ ਹਜੇ ਅਧੂਰੀ ਜਾਣਕਾਰੀ ਹੈ, ਕੀ ਸੁਨੇਹਾ ਲਾਉਣਾ ਚਾਹੁੰਦੇ ਹੋ?
ਮੈਂ ਕਹਿੰਦਾ ਵੀ ਜਿਹੜਾ ਉਹ ਵੇਖੋ, ਇੱਕ ਤੇ ਸਮੇਂ ਦੀ ਲੋੜ ਜਿਹੜੀ ਆ, ਰੁੱਖ ਸਮੇਂ ਦੀ ਲੋੜ ਆ, ਦੂਜਾ ਬਦਲਾਅ ਦੇ ਲਈ ਜਿਹੜਾ ਇਹਨੂੰ ਤੁਸੀਂ ਜਿਹੜਾ ਇੱਕ ਵਾਰ ਲਾ ਕੇ ਆਪਣੇ ਤਜਰਬੇ ਵਜੋਂ ਜ਼ਰੂਰ ਵੇਖੋ। ਔਰ ਇਹ ਨਹੀਂ ਵੀ ਇਹਨੂੰ ਮੈਂ ਇੱਕ ਛੋਟੇ ਕਿਸਾਨਾਂ ਨੂੰ ਇੱਕ ਜ਼ਰੂਰ ਬੇਨਤੀ ਕਰੂੰਗਾ ਵੀ ਜਦੋਂ ਕਿਸੇ ਚੀਜ਼ ਦੀ ਭੇਡ ਚਾਲ ਚੱਲਦੀ ਹੋਵੇ ਨਾ, ਉਦੋਂ ਉਹ ਚੀਜ਼ ਜਿਹੜੀ ਆ ਫਸਲ ਖਾਸ ਕਰਕੇ ਨਾ ਲਾਇਆ ਕਰੋ। ਬਸ ਇਹੋ ਸੁਨੇਹਾ ਮੇਰਾ ਵੀ ਭੇਡ ਚਾਲ ਦੇ ਵਿੱਚ ਆਪਾਂ ਫਸਲ ਨਹੀਂ ਬੀਜਣੀ, ਚਾਹੇ ਉਹ ਕੋਈ ਵੀ ਹੋਵੇ, ਚਾਹੇ ਉਹ ਬਾਸਮਤੀ ਹੋਵੇ ਤੇ ਚਾਹੇ ਉਹ ਕੋਈ ਹੋਰ ਚੀਜ਼ ਹੋਵੇ, ਉਹਨੂੰ ਭੇਡ ਚਾਲ ਵਾਲੇ ਦੌਰ ਦੇ ਵਿੱਚ ਨਹੀਂ ਲਾਉਣਾ ਚਾਹੀਦਾ।
ਇੱਕ ਲਾਸਟ ਸਵਾਲ ਹੈ ਜੀ ਮੇਰਾ। ਬਾਹਰ ਅਸੀਂ ਬੈਠੇ ਸੀ ਤਾਂ ਧੁੱਪ ਦੀ ਹੁਮਸ ਮਾਰ ਰਹੀ ਸੀ, ਪਰ ਜਦੋਂ ਅਸੀਂ ਇਹਨਾਂ ਪਪੂਲਰ ਦੇ ਪੌਦਿਆਂ ਦੇ ਥੱਲੇ ਆਏ ਆ ਤਾਂ ਜ਼ਰੂਰ ਰਾਹਤ ਮਿਲੀ ਹੈ, ਕੀ ਕਹਿਣਾ ਚਾਹੁੰਦੇ?
ਇਹ ਵੇਖੋ ਜੀ, ਇਹ ਇਸ ਤਰ੍ਹਾਂ ਦਾ, ਇਹ ਤੇ ਅਜੇ ਤਾਂ ਤੁਸੀਂ ਆ ਵੇਖ ਰਹੇ ਹੋ ਵੀ ਚਾਰ ਚੁਫੇਰੇ ਝੋਨਾ ਲੱਗਾ, ਪਾਣੀ ਖੜਾ, ਹਵਾ ਚੱਲ ਰਹੀ, ਉਧਰੋਂ ਦਰਖਤਾਂ ਦਾ ਡੱਕਾ, ਉਧਰਲੇ ਬੰਨੇ ਨਹਿਰ ਆ, ਤਾਂ ਕਰਕੇ ਤੁਹਾਨੂੰ ਲੱਗਦਾ ਨਹੀਂ। ਤੇ ਇੱਥੇ ਤੁਸੀਂ ਜਦੋਂ ਤੁਸੀਂ ਬਾਹਰੋਂ ਉਸ ਤਰ੍ਹਾਂ ਆਮ ਮੌਸਮ ਦੇ ਵਿੱਚ ਆਓ ਨਾ, ਤਾਂ ਤੁਹਾਨੂੰ ਐਂ ਲੱਗੂ ਜਿਸ ਤਰ੍ਹਾਂ ਅਸੀਂ ਏਸੀ ਦੇ ਵਿੱਚ ਵੜ ਗਏ ਹਾਂ। ਇਹ ਰੁੱਖਾਂ ਦੀ ਸਾਰੀ ਛਾਂ ਦੀ ਠੰਡਕ ਆ। ਹਾਂਜੀ।
ਬਹੁਤ ਬਹੁਤ ਧੰਨਵਾਦ ਜੀ। ਤਾਂ ਇਹ ਨੇ ਸਰਦਾਰ ਬਲਦੇਵ ਸਿੰਘ ਜੀ, ਜਿਹੜੇ ਕਿ ਬਿਜਲੀ ਮਹਿਕਮੇ ਤੋਂ ਰਿਟਾਇਰ ਹੋਏ ਨੇ ਅਤੇ ਪਪੂਲਰ ਦੀ ਖੇਤੀ ਲਾਈ ਹੈ ਤੇ ਦੱਸਿਆ ਕਿ ਬਹੁਤ ਸਾਰੇ ਲਾਹੇਵੰਦ ਚੀਜ਼ ਨੇ ਅਤੇ ਫਾਇਦਾ ਵੀ ਮਿਲ ਰਿਹਾ। ਕਿਸਾਨ ਵੀਰਾਂ ਨੂੰ ਅਪੀਲ ਵੀ ਕੀਤੀ ਹੈ, ਤਾਂ ਤੁਸੀਂ ਵੀ ਇਸ ਚੀਜ਼ ਨੂੰ ਵੱਧ ਤੋਂ ਵੱਧ ਅਪਣਾਉਣਾ ਚਾਹੁੰਦੇ ਹੋ ਤਾਂ ਪਨੀਰੀ ਵੀ ਇੱਥੋਂ ਮਿਲ ਜਾਏਗੀ। ਸਰਦਾਰ ਬਲਦੇਵ ਸਿੰਘ ਜਿਹੜੇ ਕਿ ਮਾਝੇ ਦੇ ਵਿੱਚ ਸਭ ਤੋਂ ਵੱਧ ਪਪੂਲਰ ਲਾਉਣ ਵਾਲੇ, ਇਹਨਾਂ ਨੂੰ ਅਵਾਰਡ ਵੀ ਮਿਲਿਆ। ਡੀ ਸਾਹਿਬ ਦੇ ਅਵਾਰਡ ਵੀ ਤੁਹਾਨੂੰ ਬਹੁਤ ਸਾਰੇ ਮਿਲੇ ਨੇ ਜੀ?
ਮਿਲੇ ਜੀ, ਮਿਲੇ ਜੀ। ਯੂਨੀਵਰਸਿਟੀ ਵੱਲੋਂ ਮੈਨੂੰ ਸਨਮਾਨਿਤ ਕੀਤਾ ਗਿਆ, ਡੀਸੀ ਸਾਹਿਬ ਵੱਲੋਂ ਪ੍ਰੋਗਰੈਸ ਕਿਸਾਨ ਵਜੋਂ ਮੈਨੂੰ ਸਨਮਾਨ ਕੀਤਾ ਗਿਆ।
ਤਾਂ ਜ਼ਰੂਰ ਜੀ, ਬਹੁਤ ਸਾਰੇ ਅਵਾਰਡਾਂ ਨਾਲ ਵੀ ਨਵਾਜਿਆ ਗਿਆ, ਬਹੁਤ ਸਾਰੇ ਫਾਇਦੇ ਵੀ ਲੈ ਰਹੇ ਨੇ। ਤਾਂ ਤੁਸੀਂ ਵੀ ਇਸ ਨਿਊਜ਼ ਤੋਂ ਵੱਧ ਤੋਂ ਵੱਧ ਫਾਇਦਾ ਲਓ। ਕਿਸਾਨ ਵੀਰਾਂ ਲਈ ਬਹੁਤ ਲਾਹੇਵੰਦ ਨਿਊਜ਼ ਹੈ, ਬਹੁਤ ਫਾਇਦੇਮੰਦ ਨਿਊਜ਼ ਹੈ। ਤਾਂ ਮੈਨੂੰ ਦਿਓ ਇਜਾਜ਼ਤ, ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਲਾਲੀ, ਅੰਮ੍ਰਿਤਸਰ।